ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਕੱਚੀਆਂ ਅੰਬੀਆਂ ਤੋਂ ਮਲਾਂਝੀ ਬਣਾਈਏ ਤੇ ਨਾਲ ਪੰਨਾ ਬਣਾਈਏ। ਲਓ ਜੀ, ਅਸੀਂ ਕੱਚੀਆਂ ਅੰਬੀਆਂ ਲੈ ਲਈਆਂ। ਇਹ ਬਿਲਕੁਲ ਸਖਤ ਲੈਣੀਆਂ ਨੇ, ਬਿਲਕੁਲ ਸਖਤ ਹੋਣ ਤਾਂ ਕਿ ਵਿੱਚੋਂ ਚਿੱਟੇ ਰੰਗ ਦੀਆਂ ਨਿਕਲਣ। ਜੇ ਥੋੜ੍ਹੇ ਜਿਹੇ ਢਿੱਲੀਆਂ ਹੁੰਦੀਆਂ ਨੇ ਤਾਂ ਉਹਨਾਂ ਦਾ ਰੰਗ ਪੀਲਾ ਪੈ ਜਾਂਦਾ ਅੰਦਰੋਂ। ਆਪਾਂ ਨੂੰ ਬਿਲਕੁਲ ਕੱਚੀਆਂ ਅੰਬੀਆਂ ਲੈਣੀਆਂ ਨੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਓ ਤੇ ਉਧਰੋਂ ਸਲੋ ਕੁੱਕਰ ਲੈ ਲਓ ਜੀ। ਸਲੋ ਕੁੱਕਰ ਦੇ ਵਿੱਚ ਅਸੀਂ ਓਨਾ ਕੁ ਪਾਣੀ ਪਾਉਣਾ ਵਾ ਜਿਹਦੇ ਵਿੱਚ ਅੰਬੀਆਂ ਡੁੱਬ ਜਾਣ। ਲਓ ਜੀ, ਆਪਾਂ ਅੰਬੀਆਂ ਸਲੋ ਕੁੱਕਰ ਦੇ ਵਿੱਚ ਪਾ ਦਿੰਨੇ ਆ। ਅਸੀਂ ਕੁਛ ਅੰਬੀਆਂ ਦੀ ਮਲਾਂਝੀ ਬਣਾਵਾਂਗੇ ਤੇ ਕੁਛ ਦਾ ਪੰਨਾ ਬਣਾਵਾਂਗੇ ਤੇ ਦੋਨਾਂ ਨੂੰ ਉਬਾਲਣ ਦੀ ਲੋੜ ਪੈਂਦੀ ਆ, ਇਸ ਕਰਕੇ ਮੈਂ ਦੋਨਾਂ ਦਾ ਇਕੱਠਾ ਰੱਖ ਦਿੱਤਾ ਉਬਲਣਾ। ਲਓ ਜੀ, ਅਸੀਂ ਅੰਬੀਆਂ ਇਹਦੇ ਵਿੱਚ ਪਾ ਦਿੱਤੀਆਂ, ਢੱਕ ਦਿੱਤੀਆਂ। ਜੇ ਤੁਹਾਡੇ ਕੋਲ ਸਲੋ ਕੁੱਕਰ ਵਗੈਰਾ ਨਹੀਂ ਹੈਗਾ, ਤੁਸੀਂ ਕੁੱਕਰ ਦਾ ਇਸਤੇਮਾਲ ਕਰਦੇ ਆ। ਅਸੀਂ ਕੁੱਕਰ ਦਾ ਇਸਤੇਮਾਲ ਨਹੀਂ ਕਰਦੇ, ਅਸੀਂ ਆਰਗੈਨਿਕ ਢੰਗ ਦੇ ਨਾਲ ਹੀ ਸਲੋ ਵਿੱਚ ਪ੍ਰੋਸੈਸ ਕਰਦੇ ਹਾਂ ਹਰ ਚੀਜ਼ ਨੂੰ। ਤਾਂ ਕੁੱਕਰ ਦੇ ਵਿੱਚ ਤੁਹਾਨੂੰ ਇੱਕ ਸੀਟੀ ਮਰਵਾਉਣ ਦੀ ਲੋੜ ਆ। ਤੇ ਜੇ ਤੁਸੀਂ ਓਪਨ ਵਿੱਚ ਉਬਲਣਾ ਰੱਖਣਾ, ਉੱਪਰ ਵਿੱਚ ਉਬਲਣਾ ਰੱਖਣਾ, ਤਾਂ ਫਿਰ ਤੁਸੀਂ ਅੱਧੇ ਘੰਟੇ ਲਈ ਉਬਲਣਾ ਰੱਖ ਦਿਓ। ਲਓ ਜੀ, ਹੁਣ ਆਪਾਂ ਸਲੋ ਕੁੱਕਰ ਨੂੰ ਔਨ ਕਰ ਦਿੱਤਾ ਤੇ ਇਹਦੇ ਵਿੱਚ ਆਪਾਂ ਰੱਖਦੇ ਹਾਂ ਉਹ ਜਿੰਨੀਆਂ ਅੰਬੀਆਂ ਨੇ, ਅੰਬੀਆਂ ਬਸ ਡੁੱਬਦੀਆਂ ਹੋਣ ਓਨਾ ਕੁ ਪਾਣੀ ਰੱਖਣਾ, ਤਾਂ ਕਿ ਇਹੀ ਪਾਣੀ ਆਪਾਂ ਇਹਨਾਂ ਦੇ ਨਾਲ ਵਰਤਣਾ ਵਾ, ਅੰਬੀਆਂ ਦੇ ਨਾਲ ਬਾਅਦ ਵਿੱਚ ਯੂਜ਼ ਕਰਨਾ ਵਾ ਆਪਾਂ। ਤੇ ਇਹਦੇ ਵਿੱਚ ਪਾਉਣ ਦੀ ਕੋਈ ਚੀਜ਼ ਦੀ ਲੋੜ ਨਹੀਂ, ਸਿਰਫ ਕੱਲੀਆਂ ਅੰਬੀਆਂ ਹੀ ਪਾਉਣੀਆਂ ਤੇ ਪਾਣੀ ਵਿੱਚ ਉਬਲਣ ਵਾਸਤੇ ਰੱਖਣੀਆਂ। ਲਓ ਜੀ, ਆਪਾਂ ਵੇਟ ਕਰਦੇ ਹਾਂ ਵੀ ਆਪਣੀਆਂ ਅੰਬੀਆਂ ਸਲੋ ਕੁੱਕਰ ਵਿੱਚ ਕਿੰਨੇ ਚਿਰ ਚ ਉਬਲਦੀਆਂ ਨੇ। ਤੇ ਜਿਹੜਾ ਆਪਾਂ ਆਮ ਕੁੱਕਰ ਵਰਤਦੇ ਹਾਂ, ਉਹਦੇ ਵਿੱਚ ਤਾਂ ਇੱਕ ਵਿਸਲ ਦੀ ਲੋੜ ਪੈਂਦੀ ਆ। ਜੇ ਤੁਸੀਂ ਆਪ ਓਪਨ ਪਤੀਲੇ ਵਿੱਚ ਰੱਖਦੇ ਆ ਗੈਸ ਦੇ ਉੱਤੇ, ਤਾਂ ਉਹ ਅੱਧੇ ਘੰਟੇ ਵਿੱਚ ਉਬਲ ਜਾਂਦੀਆਂ ਨੇ। ਤੇ ਇਹਦੇ ਵਿੱਚ ਸਲੋ ਕੁੱਕਰ ਵਿੱਚ ਦੇਖਦੇ ਹਾਂ ਕਿ ਕਿੰਨਾ ਟਾਈਮ ਲੱਗੂਗਾ। ਲਓ ਜੀ, ਆਪਾਂ ਮਲਾਂਝੀ ਵਾਸਤੇ ਅੰਬੀਆਂ ਨੂੰ ਉਬਲਣੇ ਰੱਖਿਆ ਸੀ ਸਲੋ ਕੁੱਕਰ ਦੇ ਵਿੱਚ, ਤੇ ਆਪਣੀਆਂ ਅੰਬੀਆਂ ਉਬਲ ਕੇ ਤਿਆਰ ਹੋ ਗਈਆਂ, ਬਣ ਕੇ ਤਿਆਰ ਹੋ ਗਈਆਂ ਤੇ ਹੁਣ ਠੰਡੀਆਂ ਹੋ ਗਈਆਂ ਥੋੜ੍ਹੀਆਂ ਜਿਹੀਆਂ, ਤਾਂ ਕਿ ਆਪਾਂ ਇਹਨਾਂ ਨੂੰ ਛਿੱਲਣਾ ਵਾ। ਤੇ ਦੇਖੋ ਜੀ, ਆਪਾਂ ਨੂੰ ਮਲਾਂਝੀ ਵਾਸਤੇ ਆਪਾਂ ਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਆ। ਆਪਾਂ ਚਾਰ ਅੰਬ ਲਏ ਨੇ ਮਲਾਂਝੀ ਬਣਾਉਣ ਵਾਸਤੇ ਤੇ ਇਹਦੇ 'ਚ ਦੋ ਪੇਸੀਆਂ ਗੁੜ ਦੀਆਂ। ਜੇ ਚਾਰ ਅੰਬ, ਅੱਧੀ ਪੇਸੀ ਗੁੜ ਦੀ ਪੈਂਦੀ ਆ। ਜਿੱਦਾਂ 100 ਗ੍ਰਾਮ ਦੀ ਜੇ ਇੱਕ ਪੇਸੀ ਹੈ ਤਾਂ 50 ਕੁ ਗ੍ਰਾਮ, ਮਤਲਬ ਕਿ ਚਾਰ ਅੰਬਾਂ ਦੇ ਵਿੱਚ ਤੁਸੀਂ ਜੇ ਚਾਰ ਅੰਬ ਨੇ ਤੇ ਉਹਦੇ ਵਿੱਚ 200 ਗ੍ਰਾਮ, ਜੇ 400 ਗ੍ਰਾਮ ਦੇ ਚਾਰ ਅੰਬ ਨੇ ਤਾਂ 200 ਗ੍ਰਾਮ ਵਿੱਚ ਗੁੜ ਪਾਇਓ। ਇੱਕ ਚਮਚਾ ਅਸੀਂ ਸੁੱਕਿਆ ਹੋਇਆ ਪੁਦੀਨਾ ਲੈ ਲਿਆ, ਇੱਕ ਚਮਚਾ ਨਮਕ ਦਾ ਲਵਾਂਗੇ ਤੇ ਜੀਰੇ ਨੂੰ ਭੁੰਨ ਕੇ ਲਵਾਂਗੇ ਤੇ ਕਾਲੀ ਮਿਰਚ ਨੂੰ ਭੁੰਨ ਕੇ ਲਵਾਂਗੇ। ਲਓ ਜੀ, ਆਪਾਂ ਆਪਣੇ ਹੁਣ ਅੰਬ, ਪਹਿਲਾਂ ਆਪਾਂ ਜੀਰੇ ਨੂੰ ਭੁੰਨ ਲਈਏ, ਜੀਰਾ ਤੇ ਕਾਲੀ ਮਿਰਚ ਨੂੰ। ਇਹਨੂੰ ਤਾਜ਼ੇ ਤਾਜ਼ੇ ਨੂੰ ਦਰੜ ਫੜ ਕਰਕੇ ਪਾਉਣਾ ਵਾ, ਥੋੜ੍ਹਾ ਜਿਹਾ ਦਰਦਰਾ ਜਿਹਾ ਕਰਕੇ ਪਾਉਣਾ ਵਾ। ਲਓ ਜੀ, ਆਪਾਂ ਪਹਿਲਾਂ ਜੀਰੇ ਨੂੰ ਭੁੰਨ ਲਈਏ। ਆਪਾਂ ਗੈਸ ਔਨ ਕਰਦੇ ਹਾਂ। ਇੱਕ ਚਮਚਾ ਜੀਰੇ ਦਾ, ਆਪਾਂ ਭੁੰਨ ਲਈਏ ਜੀ। ਇਹਦੇ ਵਿੱਚ ਜਿਹੜਾ ਜੀਰਾ ਪਾਉਣਾ ਵਾ ਭੁੱਜਿਆ ਹੋਇਆ, ਉਹ ਤਾਜ਼ਾ ਹੀ ਪਾਉਣਾ ਵਾ, ਤਾਂ ਕਿ ਤਾਜ਼ੇ ਜੀਰੇ ਦੀ ਬਹੁਤ ਵਧੀਆ ਮਹਿਕ ਆਉਂਦੀ ਹੈ। ਤੇ ਤਾਜ਼ੀ ਹੋਈ ਤਾਜ਼ੀ ਕਾਲੀ ਮਿਰਚ ਕੁੱਟ ਕੇ ਪਾਉਣੀ ਆ। ਕੱਚੇ ਅੰਬਾਂ ਦੀ ਮਲਾਂਝੀ ਬਹੁਤ ਸਵਾਦ ਬਣਦੀ ਹੈ ਤੇ ਬਹੁਤ ਹੀ ਖੱਟ ਮਿੱਠੀ ਤੇ ਚਟਪਟੀ ਹੁੰਦੀ ਆ। ਲਓ ਜੀ, ਪਹਿਲਾਂ ਆਪਾਂ 1 ਮਿੰਟ ਲਈ ਜੀਰੇ ਨੂੰ ਭੁੰਨ ਲਈਏ। ਜਦੋਂ ਜੀਰਾ ਹਾਫ ਭੁੱਜ ਜਾਵੇ ਤਾਂ ਇਹਦੇ 'ਚ ਅੱਧੀ ਚਮਚਾ ਕਾਲੀ ਮਿਰਚ ਸਾਬਤ ਪਾ ਦੇਣੀ ਹੈ। ਉਹ ਵੀ ਆਪਾਂ ਜੀਰੇ ਦੇ ਨਾਲ ਹੀ ਕੁੱਟਣੀ ਆ। ਅੱਧੇ ਚਮਚ ਕਾਲੀ ਮਿਰਚ ਸਾਬਤ ਤੱਕ ਆਪਾਂ ਇਹਨੂੰ ਤਾਜ਼ਾ ਹੀ ਕੁੱਟਣਾ ਵਾ। ਲਓ ਜੀ, ਅਸੀਂ ਜੀਰੇ ਨੂੰ ਤੇ ਕਾਲੀ ਮਿਰਚ ਨੂੰ ਭੁੰਨ ਰਹੇ ਹਾਂ। ਜਦੋਂ ਵੀ ਤੁਸੀਂ ਮਲਾਂਝੀ ਬਣਾਉਣੀ ਆ, ਵਿੱਚ ਇਹ ਤਾਜ਼ਾ ਹੀ ਕੁੱਟ ਕੇ ਪਾਉਣਾ ਵਾ। ਜੇ ਆਪਣਾ ਜੀਰਾ ਤੇ ਕਾਲੀ ਮਿਰਚ ਥੋੜ੍ਹੇ ਜਿਹੇ ਭੁੱਜ ਚੱਲੇ ਆ, ਤੇ ਹੁਣ ਆਪਾਂ ਜਿਹੜਾ ਪੁਦੀਨਾ ਵਾ ਸੁਕਾਇਆ ਹੋਇਆ, ਕਈ ਵਾਰ ਇਹਦੇ 'ਚ ਵੀ ਸਿੱਲਾਪਣ ਹੁੰਦਾ ਵਾ, ਤੇ ਅਸੀਂ ਇਹਨੂੰ ਭੋਰਨਾ ਵਾ ਤੇ ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਈਏ ਪੁਦੀਨੇ ਨੂੰ। ਲਓ ਜੀ, ਆਪਾਂ ਪੁਦੀਨਾ ਵੀ ਇਹਦੇ ਵਿੱਚ ਪਾ ਦਿੱਤਾ। ਜੇ ਤਾਂ ਤੁਹਾਡੇ ਕੋਲ ਕੁੰਡੀ ਹੈ, ਕੁੰਡੀ ਸੋਟਾ ਹੈਗਾ, ਤਾਂ ਤੁਸੀਂ ਕੁੰਡੀ ਸੋਟੇ ਵਿੱਚ ਇਹਨੂੰ ਦਰੜ ਫਰੜ ਕਰ ਲਿਓ, ਬਲਕਿ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਣਾ ਵਾ ਇਹਨੂੰ। ਜੇ ਆਪਾਂ ਖੜੇ ਮਸਾਲੇ ਰੱਖਦੇ ਆ ਭੁੰਨ ਕੇ, ਇਹਨਾਂ ਤਿੰਨਾਂ ਚੀਜ਼ਾਂ ਦੀ ਬਹੁਤ ਵਧੀਆ ਮਹਿਕ ਆਉਂਦੀ ਆ। ਜੀ ਆਪਣਾ ਜੀਰਾ, ਕਾਲੀ ਮਿਰਚ ਤੇ ਪੁਦੀਨਾ ਤਿੰਨੇ ਚੀਜ਼ਾਂ ਭੁੱਜ ਗਈਆਂ। ਇਹਨਾਂ ਨੂੰ ਆਪਾਂ ਕੌਲੀ 'ਚ ਕੱਢਦੇ ਹਾਂ ਠੰਡਾ ਹੋਣ ਤੱਕ, ਫਿਰ ਇਹਨੂੰ ਕੁੱਟਦੇ ਹਾਂ। ਆਹ ਲਓ ਜੀ, ਅਸੀਂ ਤਿੰਨੇ ਚੀਜ਼ਾਂ ਨੂੰ ਕੌਲੀ 'ਚ ਕੱਢ ਲਿਆ। ਇਹ ਫਰਾਈ ਪੈਨ ਆਪਣਾ ਗਰਮ ਆ ਤੇ ਆਪਾਂ ਇਹਦੇ ਵਿੱਚ ਜਿਹੜਾ ਅੰਬੀਆਂ ਦੇ ਵਿੱਚ ਆਪਾਂ ਪਾਣੀ ਪਾਇਆ ਸੀ, ਆਪਾਂ ਉਹ ਪਾਣੀ ਪਾ ਲੈਂਦੇ ਹਾਂ। ਪਹਿਲਾਂ ਆਪਾਂ ਪਾਣੀ ਪਾ ਲੈਂਦੇ ਹਾਂ। ਜੇ ਆਪਾਂ ਅੰਬੀਆਂ ਨੂੰ ਛਿੱਲਦੇ ਹਾਂ, ਪਾਣੀ ਆਪਾਂ ਇਹਦੇ ਵਿੱਚ ਪਾ ਲਿਆ ਤੇ ਅੰਬੀਆਂ ਆਪਣੀਆਂ ਜਿਹੜੀਆਂ ਉਬਾਲੀਆਂ ਨੇ ਆਪਾਂ ਸਲੋ ਕੁੱਕਰ ਦੇ ਵਿੱਚ, ਇਹਨਾਂ ਦਾ ਉੱਪਰੋਂ ਛਿਲਕਾ ਇੱਦਾਂ ਬਹੁਤ ਸੌਫਟ ਹੋ ਜਾਂਦਾ ਤੇ ਆਪਣੇ ਆਪ ਹੀ ਉਤਰ ਜਾਂਦਾ ਵਾ। ਕਿੰਨਾ ਛਿਲਕਾ ਸੌਫਟ ਹੋ ਗਿਆ। ਅਸੀਂ ਅੰਬੀਆਂ ਸਾਰੀਆਂ ਛਿੱਲ ਕੇ ਵਿੱਚ ਪਾ ਦਿੱਤੀਆਂ ਪਾਣੀ ਦੇ, ਤੇ ਸਾਰਾ ਪਾਣੀ ਵੀ ਵਿੱਚ ਪਾ ਦਿੱਤਾ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਉਬਲਣ ਦਿਓ। ਜਦ ਤੱਕ ਇਹ ਪਾਣੀ ਦੇ ਵਿੱਚ ਨਾਲ ਉਬਲਦੀਆਂ ਨੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਗੁੜ ਪਾ ਦੇਣਾ। ਆਪਾਂ ਚਾਰ ਅੰਬੀਆਂ ਲਈਆਂ ਨੇ ਤੇ ਦੋ ਪੇਸੀਆਂ ਅਸੀਂ ਗੁੜ ਦੀਆਂ ਲਈਆਂ। ਜਿਵੇਂ 400 ਗ੍ਰਾਮ ਅੰਬੀਆਂ ਨੇ ਤੇ 200 ਗ੍ਰਾਮ ਵਿੱਚ ਗੁੜ ਪਾ ਦਿੱਤਾ।
ਇਹਨਾਂ ਨੂੰ ਆਪਾਂ ਉਬਾਲ ਆਉਣ ਦਿੰਦੇ ਹਾਂ ਤੇ ਗੁੜ ਨੂੰ ਪਿਘਲਣ ਦਿੰਦੇ ਹਾਂ। ਤੇ ਆਪਾਂ ਜਿਹੜੇ ਆ ਮਸਾਲੇ ਭੁੰਨੇ ਨੇ, ਜੀਰਾ, ਕਾਲੀ ਮਿਰਚ ਤੇ ਪੁਦੀਨਾ। ਪੁਦੀਨਾ ਵੀ ਘਰੇ ਸੁਕਾਇਆ ਵਾ ਅਸੀਂ, ਤੇ ਕਈ ਵਾਰੀ ਸੁਕਾ ਕੇ ਰੱਖਦੇ ਤੇ ਕਈ ਵਾਰੀ ਸਿੱਲ੍ਹਾਪਣ ਜਿਹਾ ਫੜ ਜਾਂਦਾ, ਤੇ ਜਦੋਂ ਭੋਰਨਾ ਹੁੰਦਾ ਤੇ ਫਿਰ ਥੋੜ੍ਹਾ ਮੁਸ਼ਕਲ ਭੁਰਦਾ, ਤੇ ਇਸ ਕਰਕੇ ਇਹਨੂੰ ਵੀ ਨਾਲ ਗਰਮ ਕਰਦੇ ਥੋੜ੍ਹਾ ਟਾਈਮ। ਇਹ ਜੀ ਆਪਾਂ ਲੌਂਗ ਇਲਾਇਚੀ ਵਾਲੇ 'ਚ ਕੁੱਟਦੇ ਨੇ। ਜੇ ਤੁਹਾਡੇ ਕੋਲ ਕੁੰਡੀ ਸੋਟਾ ਹੈਗਾ ਤਾਂ ਕੁੰਡੀ ਸੋਟੇ 'ਚ ਕੁੱਟ ਲਓ, ਨਹੀਂ ਤਾਂ ਥੋੜ੍ਹੀ ਚੀਜ਼ ਹੀ ਹੈ, ਮਤਲਬ ਕਿ ਬਹੁਤੀ ਜ਼ਿਆਦਾ ਕੁਆਂਟਿਟੀ ਹੈ ਨਹੀਂ ਗੀ, ਜੇ ਜ਼ਿਆਦਾ ਹੁੰਦੀ ਤਾਂ ਫਿਰ ਕੁੰਡੀ ਸੋਟੇ 'ਚ ਹੀ ਕੁੱਟਣਾ ਪੈਣਾ ਸੀ। ਤੇ ਆਪਾਂ ਇਹਨੂੰ ਮੋਟਾ ਮੋਟਾ ਕੁੱਟ ਲੈਂਦੇ ਹਾਂ। ਤੇ ਉਧਰ ਆਪਾਂ ਅੰਬੀਆਂ ਨੂੰ ਤੇ ਗੁੜ ਨੂੰ ਰਿੱਝਣਾ ਰੱਖਿਆ ਹੋਇਆ ਵਾ। ਗੁੜ ਨੂੰ ਤੇ ਅੰਬੀਆਂ ਨੂੰ ਪੱਕਦਿਆਂ ਨੂੰ 15 ਮਿੰਟ ਹੋ ਗਏ ਆ। ਅੰਬੀਆਂ ਬਹੁਤ ਸੋਹਣੀਆਂ ਪੱਕ ਗਈਆਂ। ਅਸੀਂ ਪਾਣੀ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਰੱਖੀ ਆ ਤਾਂ ਕਿ ਇਹਦਾ ਨਾ ਪਾਣੀ ਬਹੁਤ ਟੇਸਟੀ ਲੱਗਦਾ ਪੀਣ ਨੂੰ। ਜੇ ਤੁਸੀਂ ਠੰਡਾ ਕਰਕੇ ਨਾ ਤੇ ਆਈਸ ਵਗੈਰਾ ਪਾ ਕੇ ਇਹਦਾ ਪਾਣੀ ਪੀਓ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਵਾ। ਗੋਲ ਗੱਪਿਆਂ ਦੇ ਪਾਣੀ ਨਾਲੋਂ ਵੀ ਜ਼ਿਆਦਾ ਵਧੀਆ ਹੁੰਦਾ ਵਾ। ਲਓ ਜੀ, ਅਸੀਂ ਇਹਦੇ ਵਿੱਚ ਹੁਣ ਆਪਾਂ ਜਿਹੜੇ ਮਸਾਲੇ ਭੁੱਜਿਆ ਹੋਇਆ ਜੀਰਾ, ਕਾਲੀ ਮਿਰਚ ਤੇ ਪੁਦੀਨਾ, ਅਸੀਂ ਹੁਣ ਇਹ ਪਾਉਣ ਲੱਗੇ ਹਾਂ ਇਹਦੇ ਵਿੱਚ। ਪਹਿਲਾਂ ਅਸੀਂ ਨਮਕ ਪਾਵਾਂਗੇ, 1 ਚਮਚਾ ਨਮਕ ਦਾ ਪਾ ਦਿਓ। ਨਮਕ ਆਪਦੇ ਲੋੜ ਅਨੁਸਾਰ ਪਾਉਣਾ, ਜਿੰਨਾ ਕੁ ਤੁਹਾਨੂੰ ਚਾਹੀਦਾ, ਜਿੰਨਾ ਕਿ ਖੱਟੇ ਤੇ ਮਿੱਠੇ ਨੂੰ ਬੈਲੈਂਸ ਕਰਨ ਵਾਸਤੇ ਨਮਕ ਦੀ ਲੋੜ ਹੁੰਦੀ ਆ। ਤੇ ਅਸੀਂ 1 ਚਮਚ ਮਿਰਚ ਪਾਉਣ ਲੱਗੇ ਹਾਂ, 1 ਟੇਬਲ ਸਪੂਨ। ਬਾਕੀ ਤੁਸੀਂ ਪਾਣੀ ਨੂੰ ਥੋੜ੍ਹਾ ਜਿਹਾ ਕੌਲੀ 'ਚ ਪਾ ਕੇ ਚੱਖ ਕੇ ਵੀ ਦੇਖ ਲੈਣਾ, ਖੱਟਾ ਮਿੱਠਾ ਜੋ ਵੀ ਚੀਜ਼ ਤੁਹਾਨੂੰ ਜੇ ਘੱਟ ਵੱਧ ਲੱਗੇ ਤਾਂ ਉਹ ਤੁਸੀਂ ਪਾ ਸਕਦੇ ਹੋ। ਜੇ ਤੁਹਾਨੂੰ ਮਿੱਠਾ ਘੱਟ ਲੱਗੇ ਤਾਂ ਮਿੱਠਾ ਵੀ ਪਾ ਸਕਦੇ ਹੋ। ਆਪਾਂ ਇਹਦੀ ਕੋਈ ਤਾਰ ਵਗੈਰਾ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣੀ, ਸਿੰਪਲ ਵਰਤ ਕੇ ਦੀ ਜਿੱਦਾਂ ਆਪਾਂ ਚਾਸ਼ਨੀ ਬਣਾਉਣੇ ਆ ਗੁਲਾਬ ਜਾਮਣਾ ਵਗੈਰਾ ਦੀ ਜਾਂ ਕਾਸੇ ਦੀ ਵੀ, ਉੱਦਾਂ ਦੀ ਬਣਾਉਣੀ ਆ। ਆਹ ਆਪਾਂ ਜਿਹੜਾ ਭੁੱਜਿਆ ਹੋਇਆ ਮਸਾਲਾ ਆਪਾਂ ਕੁੱਟਿਆ ਵਾ, ਆਪਾਂ ਮੋਟਾ ਮੋਟਾ ਲੌਂਗ ਇਲਾਇਚੀ ਵਾਲੇ 'ਚ ਹੀ ਗ੍ਰਾਈਂਡ ਕਰ ਲਿਆ, ਮਤਲਬ ਕਿ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖ ਲਿਆ, ਬਹੁਤਾ ਬਰੀਕ ਫਾਈਨ ਪਾਊਡਰ ਨਹੀਂ ਬਣਾਉਣਾ ਗਾ। ਇਹ ਆਪਾਂ ਹੁਣ ਇਹ ਪਾ ਦਿੰਦੇ ਹਾਂ ਇਹਦੇ ਵਿੱਚ। ਇਹਨੂੰ ਵੀ 5 ਮਿੰਟ ਲਈ ਇਹਨੂੰ ਪਕਾਉਂਦੇ ਹਾਂ ਆਪਾਂ ਇਹਦੇ ਵਿੱਚ। ਤੁਸੀਂ ਇੱਕ ਵਾਰੀ ਜਿੰਨਾ ਆਹ ਆਪਣਾ ਇਹਦਾ ਪਾਣੀ ਗਰਮ ਆ, ਜਿਹੜਾ ਇਹਦਾ ਰਸਾ ਬਣਿਆ ਹੋਇਆ ਵਾ, ਜਿਵੇਂ ਆਪਾਂ ਗੁਲਾਬ ਜਾਮਨਾਂ ਦੀ ਚਾਸ਼ਨੀ ਬਣਾਉਣੀ, ਇੱਦਾਂ ਦੀ ਚਾਸ਼ਨੀ ਬਣੀ ਹੋਇਆ ਇਹ ਪਾਣੀ, ਜਿੱਦਾਂ ਗੋਲ ਗੱਪਿਆਂ ਦਾ ਪਾਣੀ ਹੁੰਦਾ ਉੱਦਾਂ ਦਾ ਬਣਿਆ ਹੋਇਆ। ਇੱਕ ਵਾਰੀ ਤੁਸੀਂ ਇਹਨੂੰ ਕੌਲੀ 'ਚ ਪਾ ਕੇ ਟੇਸਟ ਕਰਕੇ ਦੇਖ ਲੈਣਾ, ਜੇ ਤੁਹਾਨੂੰ ਨਮਕ ਘੱਟ ਲੱਗੇ ਜਾਂ ਮਿੱਠਾ ਘੱਟ ਲੱਗੇ ਜਾਂ ਖੱਟਾ ਘੱਟ ਲੱਗੇ। ਜੇ ਖੱਟਾ ਘੱਟ ਲੱਗੇ, ਕਈ ਵਾਰੀ ਅੰਬੀਆਂ ਘੱਟ ਖੱਟੀਆਂ ਹੁੰਦੀਆਂ ਨੇ, ਜਾਂ ਦੁਆਬੇ ਦੀਆਂ ਅੰਬੀਆਂ ਬਹੁਤ ਸੋਹਣੀਆਂ ਹੁੰਦੀਆਂ ਸੀ, ਤਾਂ ਕਿ ਉਹਨਾਂ ਵਿੱਚ ਖਟਾਸ ਬਹੁਤ ਜ਼ਿਆਦਾ ਸੀਗੀ। ਪਰ ਇੱਥੇ ਅਸੀਂ ਅੰਬੀਆਂ ਲਈਆਂ ਨੇ, ਓਨੀ ਖਟਾਸ ਅੰਬੀਆਂ ਦੇ ਵਿੱਚ ਨਹੀਂ ਹੁੰਦੀ ਗੀ, ਪਤਾ ਨਹੀਂ ਇਹ ਕਿੱਥੋਂ ਆਉਂਦੀਆਂ ਨੇ। ਪਰ ਦੁਆਬੇ ਦੇ ਅੰਬੀਆਂ ਦੀ ਕੋਈ ਰੀਸ ਨਹੀਂ। ਦੁਆਬੇ ਵਿੱਚ ਤਾਂ ਜਦੋਂ ਹਨੇਰੀਆਂ ਆਉਂਦੀਆਂ ਤੇ ਨਾਲ ਹੀ ਅੰਬੀਆਂ ਘਰਾਂ ਵਿੱਚ ਆਉਂਦੀਆਂ ਨੇ। ਤੇ ਦੁਆਬੇ ਦੇ ਵਿੱਚ ਅੰਬੀਆਂ ਦੇ ਬਹੁਤ ਬੂਟੇ ਆ।
ਜੇ ਆਪਾਂ ਇਹਦਾ ਟੇਸਟ ਕਰਕੇ ਦੇਖ ਸਕਦੇ ਆ ਵੀ ਇਹਦੇ ਵਿੱਚ ਕੋਈ ਨਮਕ ਜਾਂ ਮਿੱਠਾ ਜਾਂ ਖੱਟਾਪਣ ਘੱਟ ਆ। ਜੇ ਖੱਟਾਪਣ ਘੱਟ ਆ ਤਾਂ ਇਹਦੇ ਵਿੱਚ ਤੁਸੀਂ ਚਾਟ ਮਸਾਲਾ ਵਗੈਰਾ ਵੀ ਪਾ ਸਕਦੇ ਆ। ਜੇ ਚਾਟ ਮਸਾਲਾ ਪਾਉਣਾ ਤਾਂ ਥੋੜ੍ਹਾ ਜਿਹਾ ਨਮਕ ਘੱਟ ਰੱਖਿਓ ਪਹਿਲਾਂ, ਨਮਕ ਦੀ ਮਾਤਰਾ, ਕਿਉਂਕਿ ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ ਵਾ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗੀ ਕਿ ਡੱਬਾ ਬੰਦ ਚੀਜ਼ਾਂ ਬਿਲਕੁਲ ਨਾ ਘਰੇ ਲਿਆਓ, ਘਰੇ ਬਣਾਓ, ਤਾਜ਼ਾ ਕੁੱਟ ਕੇ ਪਾਓ, ਤਾਜ਼ਾ ਬਣਾਓ, ਤਾਜ਼ਾ ਖਾਓ। ਸਾਡੀ ਮਲਾਂਝੀ ਬਣ ਕੇ ਤਿਆਰ ਹੋ ਗਈ ਆ। ਤੇ ਤੁਹਾਡੇ ਠੰਡੇ ਹੋਣ ਤੇ ਦਿਖਾਉਣੇ ਆ। ਇਹਨੇ ਪਈ ਪਈ ਨੇ ਵੀ ਗਾੜ੍ਹੀ ਹੋ ਜਾਣਾ ਤੇ ਅੰਬੀਆਂ ਦੇ ਵਿੱਚ ਵੀ ਸਾਰਾ ਰਸਾ ਚਲਿਆ ਜਾਣਾ। ਜਿਹੜਾ ਮਸਾਲੇ ਪਾ ਕੇ, ਨਮਕ ਪਾ ਕੇ ਤੇ ਮਸਾਲੇ ਪਾ ਕੇ ਇਹਨੂੰ 5 ਮਿੰਟ ਲਈ ਪਕਾਉਣਾ ਵਾ। ਪਹਿਲਾਂ ਆਪਾਂ ਇਹਨੂੰ ਠੰਡੀ ਕਰਨਾ ਵਾ ਡੋਂਗੇ ਵਿੱਚ ਪਾ ਕੇ ਤੇ ਫਿਰ ਇਹਨੂੰ ਫਰਿੱਜ ਵਿੱਚ ਰੱਖਣਾ ਵਾ। ਇਹ ਠੰਡੀ ਬਹੁਤ ਟੇਸਟੀ ਲੱਗਦੀ ਹੈ। ਜੀ ਆਪਣੀ ਮਲਾਂਝੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਇੱਕ ਚੀਜ਼ ਦਾ ਧਿਆਨ ਰੱਖਿਓ ਜੀ, ਕਦੇ ਵੀ ਤੁਸੀਂ ਕੋਈ ਖੱਟੀ ਚੀਜ਼ ਬਣਾਉਣੀ ਆ, ਉਹ ਜਾਂ ਤਾਂ ਮਿੱਟੀ ਦੇ ਭਾਂਡੇ ਵਿੱਚ ਬਣਾਇਓ ਤੇ ਜਾਂ ਸਟੀਲ ਦੇ ਭਾਂਡੇ 'ਚ ਬਣਾਇਓ। ਪਿੱਤਲ ਦਾ ਭਾਂਡਾ ਵੀ ਜੇ ਆਪਾਂ ਕਲੀ ਕੀਤਾ ਹੋਇਆ ਲੈਂਦੇ ਹਾਂ ਤਾਂ ਉਹਦੀ ਕਲੀ ਛੇਤੀ ਖਰਾਬ ਹੋ ਜਾਂਦੀ ਆ ਤੇ ਐਲੂਮੀਨੀਅਮ ਵਿੱਚ ਤਾਂ ਵੈਸੇ ਨਹੀਂ ਬਣਾਉਣੀ ਚਾਹੀਦੀ। ਆਪਾਂ ਨੂੰ ਘੱਟੋ ਘੱਟ 4 ਘੰਟੇ ਲੱਗ ਜਾਣੇ ਆ ਇਹਨੂੰ ਠੰਡੀ ਕਰਕੇ। ਜੇ ਤੁਹਾਡੇ ਕਈ ਵਾਰੀ ਸ਼ਾਮ ਨੂੰ ਕੋਈ ਗੈਸਟ ਵਗੈਰਾ ਨੇ ਆਉਣਾ, ਰੋਟੀ ਤੋਂ ਬਾਅਦ ਤੁਸੀਂ ਮਲਾਂਝੀ ਵਗੈਰਾ ਦੇਣੀ ਆ, ਤਾਂ ਤੁਸੀਂ ਦੁਪਹਿਰ ਦੇ ਟਾਈਮ ਤੇ ਬਣਾ ਕੇ ਰੱਖ ਲਓ, ਜਦ ਕਿ ਰਾਤ ਦੇ ਖਾਣੇ ਦੇ ਟਾਈਮ ਤੇ ਠੰਡੀ ਹੋ ਜਾਵੇ। ਤੁਸੀਂ ਦੁਪਹਿਰ ਦੇ ਖਾਣੇ ਨਾਲ ਵੀ ਲੈ ਸਕਦੇ ਆ, ਰਾਤ ਦੇ ਖਾਣੇ ਨਾਲ ਵੀ ਲੈ ਸਕਦੇ ਆ। ਲਓ ਜੀ, ਸਾਡੀ ਮਲਾਂਝੀ ਠੰਡੀ ਹੋ ਗਈ ਆ। ਇਹਨੂੰ 4 ਘੰਟੇ ਲੱਗ ਗਏ। ਪਹਿਲਾਂ ਘੰਟਾ ਕੁ ਤਾਂ ਬਾਹਰ ਠੰਡੀ ਹੋਣ ਨੂੰ ਲੱਗ ਗਿਆ, 3 ਘੰਟੇ ਅਸੀਂ ਫਰਿੱਜ ਵਿੱਚ ਰੱਖ ਦਿੱਤਾ ਇਹਨੂੰ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਰਵ ਕਰਨਾ ਵਾ। ਦੇਖੋ ਕਿੰਨੀ ਸੋਹਣੀ ਮਲਾਂਝੀ ਬਣੀ ਆ। ਇਹਦਾ ਜਿਹੜਾ ਹੈਗਾ ਪਾਣੀ ਜਿੰਨਾ ਆਪਾਂ ਜ਼ਿਆਦਾ ਰੱਖਿਆ ਸੀਗਾ ਤੇ ਇਹ ਵੀ ਗਾੜ੍ਹਾ ਹੋ ਗਿਆ। ਤੇ ਇਹਨੂੰ ਆਪਾਂ ਜਿਵੇਂ ਆਪਾਂ ਪੁਦੀਨੇ ਮਤਲਬ ਪਾਣੀ, ਗੋਲ ਗੱਪਿਆਂ ਦਾ ਪਾਣੀ ਪੀਂਦੇ ਆ, ਤੇ ਜੇ ਤਾਂ ਤੁਸੀਂ ਉਵੇਂ ਪੀਣਾ ਗੋਲ ਗੱਪਿਆਂ ਦੇ ਪਾਣੀ ਵਾਂਗੂ, ਤਾਂ ਫਿਰ ਤਾਂ ਤੁਸੀਂ ਆਹ ਪਹਿਲਾਂ ਇੱਕ ਆਈਸ ਦਾ ਕਿਊਬ ਲੈ ਲਿਓ। ਥੋੜ੍ਹੇ ਜਿਹੇ ਪੱਤੇ ਪੁਦੀਨੇ ਦੇ ਲੈ ਲਿਓ, ਤਾਜ਼ਾ ਪੁਦੀਨਾ ਲਿਓ। ਜੇ ਤੁਸੀਂ ਗਲਾਸ ਦੇ ਨਾਲ ਪੀਣਾ ਤਾਂ ਪਾਣੀ ਨੂੰ, ਤੇ ਥੋੜ੍ਹੀ ਜਿਹੀ ਆਪਾਂ ਬੂੰਦੀ ਪਾ ਦਿੰਦੇ ਆ। ਆਪਾਂ ਪੁਦੀਨੇ ਦੇ ਪੱਤਿਆਂ ਨੂੰ ਕੱਟ ਕੇ ਲੈ ਲੈਣਾ। ਕਿਊਬ ਪਾ ਲਓ, ਬੂੰਦੀ ਪਾ ਲਓ ਤੇ ਪੁਦੀਨੇ ਦੇ ਤਾਜ਼ੇ ਪੱਤੇ ਪਾ ਲਓ, ਬਰੀਕ ਬਰੀਕ ਕੱਟ ਕੇ। ਜਿਵੇਂ ਚਮਚੇ ਦੀ ਸਹਾਇਤਾ ਦੇ ਨਾਲ ਥੋੜ੍ਹਾ ਜਿਹਾ ਹਿਲਾ ਲਓ।
1 ਮਿੰਟ ਪਿਆ ਰਹਿਣ ਦਿਓ। ਨਾਲੇ ਤਾਂ ਜਿਹੜੀ ਆਪਾਂ ਆਈਸ ਪਾਈ ਆ, ਉਹ ਉਹਦੇ ਨਾਲ ਹੋਰ ਠੰਡਾ ਹੋ ਜਾਊਗਾ ਤੇ ਨਾਲੇ ਜਿਹੜੀ ਆਪਾਂ ਬੂੰਦੀ ਪਾਈ ਆ, ਉਹ ਥੋੜ੍ਹੀ ਜਿਹੀ ਸੌਫਟ ਹੋ ਜਾਊਗੀ ਪਾਣੀ ਦੇ ਵਿੱਚ। ਲਓ ਜੀ, ਅਸੀਂ ਤੁਹਾਨੂੰ ਮਲਾਂਝੀ ਬਣਾ ਕੇ ਦਿਖਾ ਦਿੱਤੀ ਆ। ਤੇ ਆਪਣੇ ਘਰ ਵਿੱਚ ਹੁਣ ਕੱਚੀਆਂ ਅੰਬੀਆਂ ਦਾ ਸੀਜ਼ਨ ਆ, ਕੱਚੇ ਅੰਬਾਂ ਦਾ ਸੀਜ਼ਨ ਆ, ਆਪਾਂ ਅਚਾਰ ਪਾਉਣੇ ਆ, ਚਟਣੀਆਂ ਬਣਾਉਣੇ ਆ, ਮੁਰੱਬਾ ਬਣਾਉਣੇ ਆ, ਜੈਮ ਬਣਾਉਣੇ ਆ, ਤੇ ਮਲਾਂਝੀ ਵੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਘਰ ਦੇ ਵਿੱਚ, ਬਹੁਤ ਟੇਸਟੀ ਬਣਦੀ ਆ ਤੇ ਨਾਲੇ ਇਹ ਲੂ ਤੋਂ ਬਚਣ ਤੋਂ ਵੀ ਆਪਾਂ ਨੂੰ ਸਹਾਇਤਾ ਕਰਦੀ ਆ। ਜੇ ਤੁਸੀਂ ਇਹਨੂੰ ਠੰਡੀ ਸਥਿਤੀ ਦੇ ਵਿੱਚ ਬਣਾਉਣਾ, ਜਿੱਥੇ ਆਪਾਂ ਗੁੜ ਪਾਇਆ ਤੇ ਉੱਥੇ ਤੁਸੀਂ ਇਹਨੂੰ ਇੱਥੇ ਮਿਸ਼ਰੀ ਵੀ ਪਾ ਸਕਦੇ ਆ, ਕਿਉਂਕਿ ਜੇ ਕਈਆਂ ਨੂੰ ਲੱਗਦਾ ਕਿ ਗੁੜ ਗਰਮੀਆਂ ਵਿੱਚ ਗਰਮ ਹੁੰਦਾ ਵਾ, ਤਾਂ ਤੁਸੀਂ ਉਹਦੀ ਥਾਂ ਤੇ ਮਿਸ਼ਰੀ ਪਾ ਲਓ। ਤੇ ਤੁਸੀਂ ਚੀਨੀ ਵੀ ਪਾ ਸਕਦੇ ਆ ਤੇ ਗੁੜ ਵੀ ਪਾ ਸਕਦੇ ਆ, ਸ਼ੱਕਰ ਪਾਉਣੀ ਆ, ਸ਼ੱਕਰ ਵੀ ਪਾ ਸਕਦੇ ਤੁਸੀਂ। ਗਰਮੀਆਂ ਦੇ ਵਿੱਚ ਸ਼ੱਕਰ ਠੰਡੀ ਹੁੰਦੀ ਆ, ਤੁਸੀਂ ਸ਼ੱਕਰ ਵੀ ਪਾ ਸਕਦੇ ਆ। ਵੀ ਥੋੜ੍ਹਾ ਬਹੁਤਾ ਰੰਗ ਚੇਂਜ ਹੋਊਗਾ, ਪਰ ਹੋਰ ਟੇਸਟ ਵਿੱਚ ਕੋਈ ਫਰਕ ਨਹੀਂ ਪੈਂਦਾ ਗਾ। ਇਹ ਸ਼ਰਬਤ ਤਾਂ ਤੁਸੀਂ ਜਿਸ ਟਾਈਮ ਮਰਜ਼ੀ ਪੀ ਲਓ। ਜੇ ਤੁਸੀਂ ਇਹ ਰੋਟੀ ਤੋਂ ਬਾਅਦ ਖਾਣੀ, ਨਾਲ ਨਾਲ ਚਮਚਿਆਂ ਦੇ ਨਾਲ ਪਹਿਲਾਂ ਵਿੱਚ ਵਿੱਚ ਤੁਸੀਂ ਆਹ ਚਮਚਾ ਇਹਦਾ ਲਾਈ ਜਾਓ, ਜਿਹੜਾ ਇਹਦਾ ਲਿਕੁਇਡ ਬਣਿਆ ਹੋਇਆ ਵਾ, ਤੇ ਬਾਅਦ ਵਿੱਚ ਜਿਹੜੀ ਗੁਠਲੀ ਆ, ਇਹਨੂੰ ਚੱਕ ਕੇ ਜਿੱਦਾਂ ਆਪਾਂ ਅੰਬਾਂ ਨੂੰ ਚੂਪਦੇ ਹੁੰਦੇ ਆ, ਇੱਦਾਂ ਡੁਬੋ ਡੁਬੋ ਕੇ ਵਿੱਚ ਚੂਪੋ, ਬਹੁਤ ਹੀ ਜ਼ਿਆਦਾ ਆਨੰਦ ਆਉਂਦਾ ਇਹਨੂੰ। ਜੇ ਆਪਾਂ ਮਲਾਂਝੀ ਨੂੰ ਆਪਾਂ ਜੇ ਫਰਿੱਜ ਵਿੱਚ ਰੱਖਣਾ ਤਾਂ 2-4 ਦਿਨ ਰੱਖ ਵੀ ਸਕਦੇ ਹਾਂ। ਵੈਸੇ ਤਾਂ ਤਾਜ਼ਾ ਬਣਾਓ ਤੇ ਤਾਜ਼ਾ ਖਾਓ, ਜ਼ਿਆਦਾ ਵਧੀਆ ਵਾ ਸਿਹਤ ਲਈ। ਤੇ ਤੁਹਾਨੂੰ ਸਾਡੀ ਮਲਾਂਝੀ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਲਿਖਣਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਪੋਰਟ ਕਰਨਾ। ਹੁਣ ਕੱਚੇ ਅੰਬਾਂ ਦਾ ਸੀਜ਼ਨ ਆ ਜੀ, ਵੱਧ ਤੋਂ ਵੱਧ ਕੱਚੇ ਅੰਬਾਂ ਦਾ ਲਾਹਾ ਲਓ, ਚਟਨੀਆਂ, ਅਚਾਰ, ਮੁਰੱਬੇ, ਜੈਮ ਤੇ ਮਲਾਂਝੀ ਵਗੈਰਾ ਬਣਾ ਕੇ ਖਾਓ। ਧੰਨਵਾਦ ਜੀ।